ਦਿਖਾਓ ਜੀ ਵੈਰਾਈਟੀ ਅੱਜ ਫਿਰ ਸ਼ਰਾਰੇ ਸੂਟਾਂ ਦੀ।
ਲੋ ਜੀ, ਦੇਖੋ ਜੀ।
ਭੈਣਾਂ ਵਾਸਤੇ ਲੈ ਕੇ ਹਾਜ਼ਰ ਨੇ ਅੱਜ ਬਹੁਤ ਤਕੜੀ ਆਫਰਾਂ।
ਲੋ ਜੀ, ਸਟੇਟ ਕੁੜਤੀ ਦੇ ਨਾਲ ਪਲਾਜੋ।
ਸ਼ਰਾਰਾ ਸੂਟ ਸਟੇਟ ਕੁੜਤੀ ਦੇ ਨਾਲ ਪਲਾਜੋ, ਵਾਹ ਜੀ ਵਾਹ।
ਲੋ ਜੀ, ਬੱਤੀ ਸੌ ਪੰਜਾਹ ਵਾਲਾ ਕਿਆ ਰੇਟ ਕਰਤਾ ਜੀ?
ਬੱਤੀ ਸੌ ਪੰਜਾਹ ਵਾਲਾ ਲੱਗੀ ਸੇਲ, ਕਿੰਨੇ ਦਾ ਮਿਲਣਾ? ਪੇਜ ਨੂੰ ਕਰ ਲਓ ਪਹਿਲਾਂ ਫੋਲੋ ਦੱਬ ਕੇ, ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਕਿ ਹਰ ਇੱਕ ਭੈਣ ਦਾ ਹੋ ਸਕੇ ਫਾਇਦਾ। ਕਈ ਭੈਣਾਂ ਵੀਡੀਓ ਦੇਖੀ ਜਾਂਦੀਆਂ, ਸ਼ੇਅਰ ਨਹੀਂ ਕਰਦੀਆਂ, ਰੇਟ ਸੁਣੀ ਜਾਂਦੀਆਂ।
ਸ਼ੋਰਟ ਕੁੜਤੀ ਦੇ ਸ਼ਰਾਰਾ।
ਅੱਛਾ ਜੀ, ਕਿੰਨੇ ਵਾਲਾ ਇਹ?
ਬੱਤੀ ਸੌ ਪੰਜਾਹ ਵਾਲਾ ਜੀ।
ਬੱਤੀ ਸੌ ਪੰਜਾਹ ਵਾਲਾ ਕਿੰਨੇ ਦਾ ਮਿਲਣਾ ਏਕੇ ਵਾਲਿਆਂ ਤੇ? ਦੱਸ ਦੋ, ਦੱਸ ਦੋ ਧੀਮਾਨ ਸਾਹਿਬ, ਕਿੰਨੇ ਦਾ ਮਿਲਣਾ ਜੀ?
ਦੱਸੋ ਜੀ ਫਿਰ ਕਿਆ ਰੇਟ ਕਰਤਾ ਜੀ?
ਚੌਦਾਂ ਸੌ ਨੜਿੰਨਵੇਂ ਰੁਪਏ ਦਾ ਲੱਗ ਗਿਆ, ਚੌਦਾਂ ਸੌ ਨੜਿੰਨਵੇਂ ਰੁਪਏ ਦਾ।
ਲੋ ਜੀ, ਨਾਲ ਸ਼ਰਾਰੇ, ਸ਼ੋਰਟ ਕੁੜਤੀ, ਲੌਂਗ ਕੁੜਤੀ।
ਆਹ ਕਿੰਨੇ ਵਾਲਾ ਜੀ?
ਆ ਲੋ ਜੀ, ਬਾਈ ਸੌ ਪੰਜਾਹ ਵਾਲਾ।
ਕਿੰਨੇ ਵਾਲਾ ਹੈ? ਬਾਈ ਸੌ ਪੰਜਾਹ ਵਾਲਾ ਬਾਰਾਂ ਸੌ ਰੁਪਏ ਦਾ ਲੱਗੀ ਸੇਲ।
ਆ ਲੋ ਜੀ, ਕਲਰ ਡਿਜ਼ਾਈਨ ਵਾਧੂ।
ਇਹ ਰੇਟ ਬਾਜ਼ਾਰ ਮਾ ਨਹੀਂ ਮਿਲਣਾ, ਸਿਰਫ ਮਿਲਣਾ ਕਿੱਥੇ ਹੈ?
ਏਕੇ ਕਲੈਕਸ਼ਨ ਕੁਰਾਲੀ।
ਏਕੇ ਕਲੈਕਸ਼ਨ ਕੁਰਾਲੀ, ਇੱਕੋ ਦੁਕਾਨ, ਦੁਨੀਆ ਦੀ ਸਭ ਤੋਂ ਸਸਤੀ ਦੁਕਾਨ ਏਕੇ ਕਲੈਕਸ਼ਨ, ਮੇਨ ਮੇਨ ਕੁਰਾਲੀ।
ਏਕੇ ਕੁਰਾਲੀ। ਆ ਲੋ ਜੀ, ਕਰੋ ਚੈੱਕ ਡਿਜ਼ਾਈਨਰ ਪੀਸ ਤੇ ਕੱਟ ਵਾਲਾ।
ਵੀਡੀਓ ਨੂੰ ਦੱਬ ਕੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ ਤਾਂ ਕਿ ਹਰ ਇੱਕ ਭੈਣ ਦਾ ਹੋ ਸਕੇ ਫਾਇਦਾ।
ਆ ਲੋ ਜੀ, ਹੈਵੀ ਪਲਾਜੋ।
ਹੈਵੀ ਪਲਾਜੋ ਨਾਲ ਹੈਵੀ ਦੁਪੱਟਾ ਨਾਲ ਹੈਵੀ ਸ਼ਰਟ। ਡਿਜ਼ਾਈਨ ਚੈੱਕ ਕਰ ਲਓ, ਕਿੰਨਾ ਸੋਹਣਾ ਡਿਜ਼ਾਈਨ ਹੈ।
ਆ ਲੋ ਜੀ, ਕਹਿੰਦੇ ਸ਼ਿਮਰ ਦੀ ਬਹੁਤ ਡਿਮਾਂਡ ਹੋ ਰਹੀ।
ਉਹ ਵਾਹ ਜੀ ਵਾਹ, ਪਿਓਰ ਸ਼ਿਮਰ ਦਾ ਸੂਟ ਨਾਲ ਕਿੰਨੇ ਦਾ?
ਕਰੋ ਚੈੱਕ ਸ਼ਿਮਰ ਦੇ ਵਿੱਚ। ਲੋ ਜੀ, ਛੱਬੀ ਸੌ ਪੰਜਾਹ ਵਾਲਾ।
ਚੌਦਾਂ ਸੌ ਨੜਿੰਨਵੇਂ ਰੁਪਏ ਦਾ।
ਬਾਜੀ ਚੌਦਾਂ ਸੌ ਨੜਿੰਨਵੇਂ। ਦੇਖ ਲਓ ਜੀ, ਗਲਤ ਨਾ ਬੋਲੀ ਜਿਓ।
ਹਾਂਜੀ, ਸਿਰਫ ਕਰਤਾ ਚੌਦਾਂ ਸੌ ਨੜਿੰਨਵੇਂ ਰੁਪਏ ਦਾ। ਕਰਤੀ ਭੈਣਾਂ ਦਾ ਫਾਇਦਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ।
ਦੇਖ ਲਓ ਜੀ, ਗਲਤ ਨਾ ਬੋਲੀ ਜਿਓ ਰੇਟ, ਸਾਡੇ ਗਾਹਕ ਨਾ ਰੁੱਸ ਜੇ ਕਿ ਦੱਸਦੇ ਕੁਝ ਹੋਰ ਹੈ, ਦੰਦੇ ਕੁਝ ਹੋਰ ਹੈ।
ਨਾ ਜੀ ਨਾ, ਸਕਰੀਨ ਨਾ ਨਾ ਨਾ, ਨਹੀਂ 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 ਨਹੀਂ, ਜੋ ਕਹਿਤਾ ਉਹੀ ਲੱਗਣਾ।
ਆ ਲਓ ਜੀ, ਲੌਂਗ ਕੁੜਤੀ ਦੇ ਵਿੱਚ ਫਰੋਕ ਸਟਾਈਲ, ਕਰੋ ਚੈੱਕ।
ਸਕਰੀਨਸ਼ਾਟ ਖਿੱਚ ਲਿਆਇਓ।
ਉਹ ਵਾਹ ਜੀ, ਇਹਦਾ ਵੀ ਸ਼ਰਾਰਾ ਪੂਰਾ ਹੈਵੀ ਹੈ ਜੀ।
ਆ ਲੋ ਜੀ, ਇਹਦੇ ਮੈਨੂੰ ਬੈਕ ਤੇ ਵਰਕ ਨਹੀਂ ਲੱਗਦਾ ਵੀਰ ਜੀ, ਬੈਕ ਤੇ ਵਰਕ ਹੋਊਗਾ।
ਕਰੋ ਚੈੱਕ। ਮੈਂ ਕਹਿੰਦਾ ਵੀਰ ਜੀ ਹੁਣੇ ਦਿਖਾਉਂਦੇ ਆ ਤੁਹਾਨੂੰ।
ਆ ਲੋ, ਬੈਕ ਚੈੱਕ ਕਰੋ, ਬੈਕ ਤੇ ਕਿੰਨਾ ਸੋਹਣਾ ਵਰਕ ਹੈ।
ਕਰੋ ਚੈੱਕ। ਆ ਲਓ ਜੀ, ਫਰੰਟ ਵੀ ਕਰੋ ਚੈੱਕ।
ਸੇਮ ਫੋਟੋ ਵਾਲੇ ਪੀਸ ਹੈ, ਬੁਟੀਕ ਸਟਾਈਲ ਪੀਸ ਹੈ। ਬਾਜ਼ਾਰ 'ਚ ਵਿਕਦਾ ਬੱਤੀ ਸੌ ਦਾ, ਬਾਜ਼ਾਰ 'ਚ ਵਿਕਦਾ ਪੈਂਤੀ ਸੌ ਰੁਪਏ ਦਾ।
ਆ ਲਓ ਜੀ, ਬਾਜੂ ਵੀ ਅਟੈਚ ਹੈ ਜੀ, ਨਹੀਂ ਕਹਿੰਦੇ ਬਾਜੂ ਲਵਾਣੀ ਪੈਂਦੀ ਹੈ।
ਇਹਦੀ ਬਾਜੂ ਲੱਗੀ ਲਗਾਈ ਹੋਊਗੀ। ਬਾਜ਼ਾਰ 'ਚ ਵਿਕਦਾ ਪੈਂਤੀ ਸੌ, ਪੈਂਤੀ ਸੌ ਦਾ, ਪਰ ਏਕੇ ਕਲੈਕਸ਼ਨ ਨੇ ਕਿੰਨੇ ਦਾ ਕਰਤਾ?
ਲੱਗੀ ਲਗਾਈ ਜੀ।
ਸਿਰਫ ਚੌਦਾਂ ਸੌ ਨੜਿੰਨਵੇਂ, ਚੌਦਾਂ ਸੌ ਨੜਿੰਨਵੇਂ।
ਚੌਦਾਂ ਸੌ ਨੜਿੰਨਵੇਂ ਸਿਰਫ ਚੌਦਾਂ ਸੌ।
ਧੋਤੀ ਸੂਟ ਹੈਗਾ ਵੀਰ ਜੀ ਤੁਹਾਡੇ ਕੋਲ ਕੋਈ?
ਵੀਰੇ ਆ ਲਓ, ਤੁਹਾਨੂੰ ਕਰਾਂਦੇ ਆ ਲਓ, ਕਰੋ ਚੈੱਕ।
ਆ ਲੋ ਜੀ, ਕਰੋ ਧੋਤੀ ਸੂਟ ਚੈੱਕ।
ਧੋਤੀ ਸੂਟ, ਪਠਾਨੀ ਸੂਟ।
ਉਹ ਲੈ ਜੀ, ਵਾਹ ਜੀ ਵਾਹ, ਪਠਾਨੀ ਸੂਟ ਹੈ ਤਾਂ ਜੀ।
ਲੋ ਜੀ, ਧੋਤੀ ਵੀ ਮਿਲੂਗੇ ਜੀ, ਪਠਾਨੀ ਵੀ ਮਿਲੂਗਾ।
ਕਿੰਨੇ ਦਾ ਵੀਰ ਜੀ ਇਹ?
ਬਾਈ ਸੌ ਨੱਬੇ ਵਾਲਾ ਜੀ।
ਬਾਈ ਸੌ ਨੱਬੇ ਵਾਲਾ ਏਕੇ ਕਲੈਕਸ਼ਨ ਨੇ ਕਰਤਾ ਸਿਰਫ ਚੌਦਾਂ ਸੌ ਨੜਿੰਨਵੇਂ ਰੁਪਏ ਦਾ। ਲੱਗੀ ਸੇਲ, ਵੀਡੀਓ ਨੂੰ ਕਰ ਲਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ।
ਆ ਲੋ ਜੀ, ਹੈਵੀ ਕੁੜਤੀ ਦੇ ਵਿੱਚ ਕਰੋ ਚੈੱਕ। ਸਟੇਟ ਕੁੜਤੀ, ਬਾਜੂ ਅਟੈਚ, ਵਰਕ ਦੇਖੋ ਕਿਆ ਪਿਆਰਾ, ਕਿੰਨਾ ਸੋਹਣਾ ਵਰਕ।
ਆ ਲੋ ਜੀ, ਫਰੋਕ ਸਟਾਈਲ ਪੀਸ ਹੈ, ਡਿਜ਼ਾਈਨ ਚੈੱਕ ਕਰ ਲਓ ਕਿੰਨਾ ਸੋਹਣਾ ਪੀਸ, ਬੁਟੀਕ ਸਟਾਈਲ ਪੀਸ ਹੈ। ਲੇਟੈਸਟ ਚੀਜ਼ਾਂ ਨਾਲ ਹੈਵੀ ਸ਼ਰਾਰੇ। ਬਾਜ਼ਾਰ 'ਚ ਵਿਕਦਾ ਪੈਂਤੀ ਸੌ, ਪੰਦਰਾਂ ਸੌ, ਪੱਚੀ ਸੌ, ਪਰ ਏਕੇ ਕਲੈਕਸ਼ਨ ਨੇ ਕਿੰਨੇ ਦਾ ਕਰਤਾ? ਬਾਰਾਂ ਸੌ ਰੁਪਏ ਦਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਹਰ ਇੱਕ ਭੈਣ ਦਾ ਹੋ ਜਵੇ ਫਾਇਦਾ। ਬਾਜ਼ਾਰ ਨਾਲੋਂ ਮੰਦਾ।
ਆ ਲੋ ਜੀ, ਫਰੋਕ ਦੇ ਨਾਲ ਕਰੋ ਚੈੱਕ, ਫਰੋਕ ਦੇ ਨਾਲ ਧੋਤੀ, ਕਹਿੰਦੇ ਧੋਤੀ।
ਆ ਲੋ ਜੀ, ਫਰੋਕ ਦੇ ਨਾਲ ਧੋਤੀ। ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀ, ਧੋਤੀ ਚਾਹੀਦੀ ਹੈ, ਧੋਤੀ ਵਾਲਾ ਪੀਸ ਵੀ ਆ ਗਿਆ।
ਆ ਲੋ ਜੀ,
ਕੋਈ ਫਰੰਟ ਤੇ ਵਰਕ ਨਹੀਂ, ਬੈਕ ਤੇ ਵਰਕ ਨਾਲ ਹੋਊਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਨਾਲ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹੜਾ ਪਸੰਦ ਹੈ।
ਹਰ ਇੱਕ ਸੂਟ ਦੇ ਵਿੱਚ ਚਾਰ ਚਾਰ ਰੰਗ ਹੈ, ਵੀਡੀਓ ਲੰਬੀ ਨਾ ਹੋ ਸਕੇ।
ਆ ਲੋ ਜੀ, ਕਹਿੰਦੇ ਥ੍ਰੈਡ ਵਰਕ, ਥ੍ਰੈਡ ਵਰਕ ਕਰੋ ਚੈੱਕ ਥ੍ਰੈਡ ਵਰਕ ਦੇ ਵਿੱਚ।
ਆ ਲੋ ਜੀ, ਥ੍ਰੈਡ ਵਰਕ ਦੇ ਵਿੱਚ ਬਹੁਤ ਹੀ ਪਿਆਰਾ ਪਲਾਜ਼ੋ ਦੇ ਨਾਲ ਹੈ, ਸ਼ਰਾਰੇ ਨਾਲ ਨੀਚੇ ਹੈ।
ਲੋ ਜੀ, ਬਾਈ ਸੌ ਨੱਬੇ ਵਾਲਾ ਕਿਆ ਰੇਟ ਕਰਤਾ ਜੀ?
ਚੌਦਾਂ ਸੌ ਨੜਿੰਨਵੇਂ ਰੁਪਏ ਦਾ ਲੱਗਣਾ, ਸਿਰਫ ਚੌਦਾਂ ਸੌ ਨੜਿੰਨਵੇਂ ਰੁਪਏ ਦਾ।
ਸਿਰਫ ਚੌਦਾਂ ਸੌ ਨੜਿੰਨਵੇਂ। ਲੋ ਜੀ, ਕਲਰ ਡਿਜ਼ਾਈਨ ਦੇ ਦਾਂਗੇ ਅਲੱਗ-ਅਲੱਗ ਤੁਹਾਨੂੰ ਇਹਦੇ ਵਿੱਚ। ਆ ਲੋ ਜੀ, ਕਲਰ ਦੇਖੋ ਇਹਦੇ ਵਿੱਚ।
ਐ ਕਰੋ ਵੀਰ ਜੀ, ਹੁਣ ਇਹ ਸ਼ਰਾਰੇ ਪਲਾਜ਼ੋ ਤੁਸੀਂ ਬਹੁਤ ਦਿਖਾਤੇ ਨੇ, ਹੁਣ ਦਿਖਾਓ ਲਹਿੰਗੇ ਲੂੰਗੇ ਕੁਛ ਹਟ ਕੇ ਚੀਜ਼ਾਂ।
ਅੱਛਾ ਜੀ। ਲੋ ਜੀ, ਲਹਿੰਗੇ ਵੀ ਦਿਖਾਉਂਦੇ, ਲਹਿੰਗੇ ਦੀ ਡਿਮਾਂਡ ਦੱਸੋ ਤੁਹਾਨੂੰ, ਸ਼ੋਰਟ ਵਾਲਾ ਦਿਖਾ ਦਈਏ, ਲੌਂਗ ਵਾਲਾ ਦਿਖਾ ਦਈਏ?
ਪਹਿਲਾਂ ਸ਼ੋਰਟ ਵਾਲਾ ਦਿਖਾ ਦਿਓ, ਫਿਰ ਲੌਂਗ ਵਾਲਾ ਦਿਖਾ ਦਿਓ।
ਆ ਲੋ ਜੀ, ਫਿਰ ਪਹਿਲਾਂ ਸ਼ੋਰਟ ਵਾਲੀ ਕਰੋ ਚੈੱਕ।
ਬਾਜ਼ਾਰ ਨਾਲੋਂ ਬਹੁਤ ਹੀ ਵੱਧ ਫਾਇਦਾ ਹੋ ਜਾਣਾ ਮੇਰੀਆਂ ਭੈਣਾਂ ਦਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਲਹਿੰਗਾ ਕਰ ਲਓ ਚੈੱਕ, ਨਾਲ ਕ੍ਰੋਪ ਟੋਪ ਹੈ।
ਆ ਲੋ ਜੀ, ਮਾਰੋ ਨਿਗਾਹ। ਆ ਲੋ ਜੀ, ਅਠਾਈ ਸੌ ਪੰਜਾਹ ਵਾਲਾ ਜੀ ਕਿਆ ਰੇਟ ਕਰਤਾ ਹੈ?
ਆ ਲਓ ਡਿਜ਼ਾਈਨ ਕਰ ਲਓ ਚੈੱਕ, ਅਠਾਈ ਸੌ ਪੰਜਾਹ ਵਾਲਾ, ਪਰ ਇੱਕ ਕਲੈਕਸ਼ਨ ਦੇ ਕਿੰਨੇ ਦਾ? ਸਿਰਫ ਚੌਦਾਂ ਸੌ ਰੁਪਏ ਦਾ।
ਇਹ ਵੀ ਚੌਦਾਂ ਸੌ ਨੜਿੰਨਵੇਂ ਜੀ।
ਚੌਦਾਂ ਸੌ ਨੜਿੰਨਵੇਂ ਵੀ ਨਹੀਂ, ਚੌਦਾਂ ਸੌ ਹੀ ਕਰਤਾ ਇਹ ਤਾਂ।
ਉਹ ਚੌਦਾਂ ਸੌ।
ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ।
ਅੱਛਾ ਜੀ, ਕਲਰ ਵੀ ਵਾਧੂ ਪਏ ਆ। ਆ ਲੋ ਜੀ, ਯੈਲੋ ਕਲਰ।
ਆ ਲਓ ਯੈਲੋ ਕਲਰ, ਭੈਣਾਂ ਦੀ ਡਿਮਾਂਡ, ਕਹਿੰਦੇ ਬੰਨ ਤੇ ਸੂਟ ਪਾਣਾ ਏ। ਆ ਲੋ ਜੀ ਚੱਕੋ, ਹਲਦੀ ਦੇ ਸੂਟ ਪਾਣਾ ਏ।
ਆ ਲੋ ਜੀ, ਯੈਲੋ ਕਲਰ। ਹੋਰ ਵੀ ਦੇ ਦਾਂਗੇ ਕਲਰ, ਯੈਲੋ ਕਲਰ। ਆ ਲੋ ਜੀ, ਸ਼ੀਮਰ ਦੇ ਵਿੱਚ ਦਿਖਾਈਏ ਤੁਹਾਨੂੰ ਲਹਿੰਗਾ।
ਦੇਖੋ ਜੀ, ਦਿਖਾਓ ਜੀ, ਸ਼ਿਮਰ ਦੇ ਵਿੱਚ ਦਿਖਾਓ ਜੀ,
ਲੋ ਜੀ, ਲੌਂਗ ਦੇ ਵਿੱਚ ਕੱਟ ਵਾਲਾ ਬਹੁਤ ਜ਼ਿਆਦਾ ਡਿਮਾਂਡ ਤੇ ਚੱਲ ਰਿਹਾ ਜੀ, ਟ੍ਰੈਂਡਿੰਗ ਪੀਸ ਹੈ।
ਲੌਂਗ ਦੇ ਵਿੱਚ ਕੱਟ ਵਾਲਾ ਪੀਸ, ਫੁੱਲ ਡਿਮਾਂਡਡ ਪੀਸ ਹੈ, ਇੱਕ ਨੰਬਰ ਡਿਜ਼ਾਈਨਿੰਗ ਹੈ।
ਲੋ ਜੀ, ਪੈਂਤੀ ਸੌ ਪੰਜਾਹ ਵਾਲਾ, ਇਹਦਾ ਕਿਆ ਰੇਟ ਕਰਤਾ ਜੀ?
ਕਿੰਨੇ ਦਾ? ਇਹ ਅਠਾਰਾਂ ਸੌ ਦਾ, ਸਿਰਫ ਅਠਾਰਾਂ ਸੌ ਦਾ।
ਸਿਰਫ ਅਠਾਰਾਂ ਸੌ।
ਅਠਾਰਾਂ ਸੌ ਰੁਪਏ ਦਾ ਲੌਂਗ ਕੁੜਤੀ ਦੇ ਨਾਲ ਹੈਵੀ ਸਕਰਟ, ਡਿਜ਼ਾਈਨਰ ਪੀਸ ਹੈ, ਬੁਟੀਕ ਸਟਾਈਲ ਪੀਸ। ਵੀਡੀਓ ਨੂੰ ਕਰ ਲਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਤਾਂ ਕਿ ਹਰ ਇੱਕ ਭੈਣ ਦਾ ਫਾਇਦਾ ਹੋ ਜਾਵੇ।
ਆ ਲੋ, ਸੇਮ ਦੇ ਵਿੱਚ ਇੱਕ ਇਹ ਵੀ ਆਰਟੀਕਲ ਦੇ ਦਾਂਗੇ।
ਆ ਲੋ ਸਟ੍ਰੇਟ ਕੁੜਤੀ ਦੇ ਨਾਲ ਸਕਰਟ, ਜਲਦੀ ਤੋਂ ਜਲਦੀ ਪਹੁੰਚੋ, ਪਹਿਲਾਂ ਆਓ ਪਹਿਲਾਂ ਪਾਓ।
ਪਹਿਲਾਂ ਪਾਓ।
ਆ ਲੋ ਫਰੰਟ ਤੇ ਵੀ ਵਰਕ ਹੈ, ਸਾਰਾ ਬੈਕ ਤੇ ਵੀ ਵਰਕ ਹੈ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਦੁਪੱਟਾ ਹੈਗਾ ਹੈਵੀ, ਪੂਰਾ full party wear piece, designer piece.
ਆ ਲੋ ਜੀ, ਕਹਿੰਦੇ black black ਮੈਂ ਹੀ ਵਿਕਦਾ ਜੀ, ਕਰੋ check.
Black ਵੀ ਚਾਹੀਦਾ, ਆ ਲੋ ਬਲੈਕ ਚੱਕੋ।
ਆ ਲੋ ਜੀ, ਮਿਲ ਜੇਗਾ, ਕਰੋ ਚੈੱਕ।
ਹੈਵੀ ਕੁੜਤੀ, ਮਿਰਰ ਵਰਕ ਦੀ ਕੁੜਤੀ ਹੈ, ਨਾਲ ਸਕਰਟ ਹੈ। ਡਿਜ਼ਾਈਨ ਕਰ ਲਓ ਚੈੱਕ, ਬਹੁਤ ਸੋਹਣਾ ਡਿਜ਼ਾਈਨ ਹੈ, ਪਾਰਟੀ ਵੇਅਰ ਲੁੱਕ ਪੀਸ ਬਹੁਤ ਪਿਆਰਾ।
ਆ ਲੋ ਜੀ, ਸਟਾਕ ਵਾਧੂ ਪਿਆ।
ਹਾਂਜੀ ਹਾਂਜੀ, ਫੁੱਲ ਸਟਾਕ ਆ ਗਿਆ,
ਲਓ ਜੀ,
ਲੋ ਜੀ, ਸ਼ੋਰਟ ਕੁੜਤੀ ਦੇ ਵਿੱਚ ਫਰੋਕ ਸਟਾਈਲ, ਇਹ ਵੀ ਲਹਿੰਗੇ ਦੇ ਵਿੱਚੇ ਮਿਲੇਗਾ ਜੀ।
ਕੋਈ ਪੱਚੀ ਸੌ ਨਹੀਂ। ਉਹ ਵਾਹ ਜੀ ਵਾਹ,
ਲੋ ਜੀ,
Half cut lehenga design, mirror work.
ਇਹ ਬਾਜ਼ਾਰ 'ਚ ਜਿਹੜੇ ਤੁਹਾਨੂੰ ਆਪਾਂ ਲਹਿੰਗੇ ਸ਼ਰਾਰੇ ਦਿਖਾ ਰਹੇ ਆ, ਕੋਈ ਮਿਲੂਗਾ ਬਾਈ ਸੌ, ਕੋਈ ਮਿਲੂਗਾ ਪੈਂਤੀ ਸੌ, ਕੋਈ ਮਿਲੂਗਾ ਚਾਰ ਹਜ਼ਾਰ, ਪਰ ਏਕੇ ਕਲੈਕਸ਼ਨ ਨੇ ਸਿਰਫ ਬਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਰੁਪਏ ਵਿੱਚ ਸਾਰੀ ਰੇਂਜ ਕਰਤੀ ਕੰਪਲੀਟ ਪੂਰੀ। ਜਿੰਨਾ ਮਰਜ਼ੀ ਪਾਰਟੀ ਵੇਅਰ ਲਓ, ਜਿੰਨਾ ਮਰਜ਼ੀ ਬ੍ਰਾਈਡਲ ਪੀਸ ਲੈ ਲਓ, ਬਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਦੇ ਵਿੱਚ। ਜਿਹੜੇ ਬਾਜ਼ਾਰ 'ਚ ਵਿਕ ਰਹੇ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਬਾਜ਼ਾਰ ਦੀ ਲੁੱਟ ਖਸੁੱਟ ਤੋਂ ਬਚੋ, ਏਕੇ ਕਲੈਕਸ਼ਨ ਤੇ ਵਿਜ਼ਿਟ ਕਰੋ। ਵੀਡੀਓ ਨੂੰ ਕਰ ਲਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ, ਤੁਹਾਡਾ ਆਪਣੀ ਦੁਕਾਨ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਮੇਨ ਬਾਜ਼ਾਰ ਕੁਰਾਲੀ। ਆ ਲੋ ਜੀ, ਹੈਵੀ ਹੈਵੀ ਦੁਪੱਟਿਆਂ ਵਾਲਾ ਸੂਟ ਕਰੋ ਚੈੱਕ ਫਿਰ ਲਹਿੰਗੇ ਦੇ ਵਿੱਚ।
ਵੱਧ ਤੋਂ ਵੱਧ ਭੈਣਾਂ ਕਮੈਂਟ ਕਰੋ ਤਾਂ ਕਿ ਹਰ ਇੱਕ ਭੈਣ ਨੂੰ ਪਤਾ ਲੱਗ ਸਕੇ ਕਿੱਦਾਂ ਦੀ ਕੁਆਲਿਟੀ ਹੈ। ਨਾਲ ਦੀ ਨਾਲ ਰਿਵਿਊ ਦਿੰਦੇ ਜਾਓ ਕਿ ਕਿੱਦਾਂ ਦੀ ਕੁਆਲਿਟੀ, ਕਿੱਦਾਂ ਦਾ ਡਿਜ਼ਾਈਨ ਹੈ। ਹਰ ਇੱਕ ਭੈਣ ਦੀ ਆਪਣੀ ਪਸੰਦ ਹੈ, ਆਪਣੇ ਡਿਜ਼ਾਈਨ ਹੈ, ਜਲਦੀ ਜਲਦੀ ਪਸੰਦ ਕਰੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲੋ, ਭੈਣਾਂ ਦੀ ਡਿਮਾਂਡ ਹੈ, ਰਸਟ ਕਲਰ ਚਾਹੀਦਾ, ਰਸਟ ਕਲਰ ਵੀ ਮਿਲੂਗਾ। ਸ਼ਾਰਟ ਚੋਲੀ ਹੈ, ਨਾਲ ਰਸਟ ਕਲਰ ਦਾ ਲਹਿੰਗਾ, ਪੂਰਾ ਫੁੱਲ ਪਾਰਟੀ ਵੇਅਰ ਪੀਸ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਤੁਹਾਡਾ ਆਪਣੀ ਦੁਕਾਨ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕੋਈ ਛੱਬੀ ਸੌ ਨਹੀਂ, ਕੋਈ ਪੈਂਤੀ ਸੌ ਨਹੀਂ, ਸਿਰਫ ਚੌਦਾਂ ਸੌ ਨੜਿੰਨਵੇਂ ਰੁਪਏ ਦਾ, ਚੌਦਾਂ ਸੌ ਨੜਿੰਨਵੇਂ ਰੁਪਏ ਦਾ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਗਾ ਤੇ ਪੇਜ ਨੂੰ ਫੋਲੋ ਕਰਕੇ ਆਉਂਗਾ, ਉਹਦੇ ਅਲੱਗ ਤੋਂ ਮਾਨ ਸਨਮਾਨ ਕੀਤਾ ਜਾਊਗਾ।
ਅੱਛਾ ਜੀ, ਫਿਰ ਨਾਰਕਲੀ ਵੀ ਮਿਲ ਜੂ?
ਹਾਂਜੀ ਹਾਂਜੀ ਨਾਰਕਲੀ ਵੀ ਮਿਲੂਗੀ।
ਇਹ ਵੀ ਕਰਤੀ ਡਿਸਕਾਊਂਟ ਤੇ ਜੀ।
ਹਾਂਜੀ, ਡਿਸਕਾਊਂਟ ਦੇ ਵਿੱਚ।
ਅੱਛਾ ਜੀ, ਆ ਲੋ ਜੀ, ਬੱਤੀ ਸੌ ਪੰਜਾਹ ਦਾ ਕਿਆ ਕਰਤਾ ਜੀ ਇਹਦਾ ਰੇਟ ਫਿਰ?
ਆ ਲੋ ਜੀ, ਨਾਰਕਲੀ ਬਾਜ਼ਾਰ 'ਚ ਵਿਕਰੀ ਬੱਤੀ ਸੌ, ਬਾਜ਼ਾਰ 'ਚ ਵਿਕਰੀ ਪੈਂਤੀ ਸੌ। ਫਰੰਟ ਤੇ ਹੀ ਵਰਕ ਹੈ, ਬੈਕ ਤੇ ਹੀ ਵਰਕ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ।
ਆ ਲੋ ਜੀ, ਦੁਪੱਟਾ ਹੈਵੀ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕਿੰਨੇ ਦੀ ਕਰਤੀ? ਸਿਰਫ ਚੌਦਾਂ ਸੌ ਰੁਪਏ ਦੀ। ਤੇ ਹੁਣੀ ਤੋਂ ਮੈਨੂੰ ਦਿਖਾਓ ਗਾਊਨ ਦੀ ਵੈਰਾਈਟੀ।
ਲੋ ਜੀ, ਕਰੋ ਚੈੱਕ ਗਾਊਨ।
ਆ ਲੋ ਜੀ, ਗਾਊਨ ਕਰੋ ਚੈੱਕ, ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਪੂਰਾ ਫੁੱਲ ਹੈਵੀ ਪੀਸ ਗਾਊਨ ਦਾ। ਆ ਲੋ ਜੀ, ਪੂਰਾ ਫੁੱਲ ਹੈਵੀ ਘੇਰਾ, ਨਾਲ ਹੈਵੀ ਵਰਕ, ਨਾਲ ਹੈਵੀ ਬੈਕ ਤੇ ਵੀ ਵਰਕ ਹੋਊਗਾ। ਕਿੰਨੇ ਦਾ ਜੀ ਇਹ? ਕਿੰਨੇ ਦਾ ਪੈਣਾ ਵੀਰ ਜੀ ਇਹ?
ਇਹ ਛੱਬੀ ਸੌ ਪੰਜਾਹ ਵਾਲਾ ਕਿੰਨੇ ਦਾ ਪੈਣਾ ਜੀ?
ਛੱਬੀ ਸੌ ਪੰਜਾਹ ਵਾਲਾ ਸਿਰਫ ਚੌਦਾਂ ਸੌ ਨੜਿੰਨਵੇਂ ਰੁਪਏ ਦਾ, ਨਾਲ ਦੁਪੱਟਾ ਹੈਵੀ।
ਸਿਰਫ ਚੌਦਾਂ ਸੌ ਨੜਿੰਨਵੇਂ।
ਆ ਲੋ, ਡਿਜ਼ਾਈਨਿੰਗ ਕਰ ਲਓ ਚੈੱਕ। ਬਾਜ਼ਾਰ 'ਚ ਵਿਕ ਰਿਹਾ ਦੋ ਹਜ਼ਾਰ ਦਾ, ਬਾਜ਼ਾਰ 'ਚ ਵਿਕ ਰਿਹਾ ਪੱਚੀ ਸੌ ਦਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਹੈਵੀ ਹੈਵੀ ਗਾਊਨ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਜਲਦੀ ਜਲਦੀ ਪਹੁੰਚੋ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ ਤਾਂ ਕਿ ਹਰ ਇੱਕ ਭੈਣ ਦਾ ਹੋ ਸਕੇ ਫਾਇਦਾ। ਇੱਕ ਮੇਰੀ ਭੈਣਾਂ ਨੂੰ ਹੱਥ ਬੰਨ ਕੇ ਬੇਨਤੀ ਹੈ, ਜਿਹੜੇ ਵੀਡੀਓ 'ਚ ਰੇਟ ਦੱਸੇ ਹੋਏ ਸਾਰੇ ਫਿਕਸ ਰਹਿਣਗੇ, ਕੋਈ ਘੱਟ ਵੱਧ ਨਾ ਕੀਤਾ ਜਾਵੇ, ਹਰ ਇੱਕ ਭੈਣਾਂ ਦਾ ਫਾਇਦਾ। ਅੱਛਾ ਜੀ, ਅਨਾਰਕਲੀਆਂ ਵੀ ਆ ਗਈਆਂ। ਉਹ ਵਾਹ ਜੀ ਵਾਹ।
ਨਾਰਕਲੀਆਂ ਵੀ ਆ ਗਈਆਂ ਜੀ।
ਵੀਰ ਜੀ, ਅਨਾਰਕਲੀਆਂ ਦਿਖਾਓ ਜਿਹੜੀ ਪਿਓਰ ਦੀਆਂ ਹੁੰਦੀਆਂ।
ਲੋ
ਲੋ ਜੀ, ਪਿਓਰ ਦੀ ਨਾਰਕਲੀਆਂ।
ਹੈਗੀਆਂ ਵੀ ਹੈ ਤੁਹਾਡੇ ਪਾ? ਹੈਗੀਆਂ ਵੀ ਹੈ?
ਮੈਂ ਕਹਿੰਦਾ ਮਹਾਰਾਜ, ਆ ਲੋ, ਕਰੋ ਚੈੱਕ।
ਦਿਖਾਓ ਫੇਰ, ਦਿਖਾਓ ਜੀ।
ਪੰਡਾ ਮੰਨਦੀ ਜੀ, ਪੰਡਾ ਦੱਸੋ।
ਆ ਲੋ ਜੀ ਨਾਰਕਲੀ, ਇਹ ਤਾਂ ਮਹਿੰਗੀ ਲੱਗ ਇਹ ਤਾਂ ਮਹਿੰਗੀ ਲੱਗਦੀ ਹੈ, ਇਹਦੇ ਸਲਵਾਰ ਦਾ ਕੱਪੜਾ ਨਹੀਂ ਹੋਣਾ ਲੱਗਦਾ ਤੁਹਾਡੇ ਕੋਲ।
ਲੋ ਜੀ, ਪਿਓਰ ਦੀ ਨਾਰਕਲੀ। ਨਹੀਂ, ਸਾਰਾ ਕੁਛ ਹੀ ਮਿਲੂਗਾ ਜੀ। ਸਲਵਾਰ ਦਾ ਕੱਪੜਾ ਆ ਲੋ ਜੀ, ਸਲਵਾਰ ਦਾ ਕੱਪੜਾ ਵੀ ਨਾਲ ਹੈ, ਦੁਪੱਟਾ ਵੀ ਨਾਲ ਹੈ ਜੀ।
ਅੱਛਾ, ਤਿੰਨ ਮੀਟਰ ਸਲਵਾਰ ਦਾ ਕੱਪੜਾ ਵੀ ਨਾਲ ਹੈ। ਉਹ ਵਾਹ ਜੀ ਵਾਹ, ਉਹ ਵਾਹ ਜੀ ਵਾਹ, ਕਿੰਨੇ ਵਾਲੀ ਹੈ ਜੀ ਇਹ?
ਸਤਾਈ ਸੌ ਪੰਜਾਹ ਦੀ ਹੈ ਜੀ,
ਇਹ ਸਤਾਈ ਸੌ ਪੰਜਾਹ ਵਾਲੀ ਕਰਤੀ ਇੱਕ ਕਲੈਕਸ਼ਨ ਦੇ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ ਦੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ।
ਸਿਰਫ ਗਿਆਰਾਂ ਸੌ ਨੜਿੰਨਵੇਂ ਦੀ।
ਇਹ ਸਿਰਫ ਸੇਲ ਜਿਹੜੀ ਹੈਗੀ ਲਿਮਟਿਡ ਸੇਲ ਹੈ, ਪੰਜ ਚਾਰ ਦਿਨ ਦੀ ਸੇਲ ਹੈ, ਜਦ ਤੱਕ ਮਾਲ ਪਿਆ ਉਦੋਂ ਤੱਕ ਸੇਲ ਹੈ ਸਿਰਫ।
ਆ ਲੋ ਜੀ, ਕਲਰ ਵੀ ਮਿਲ ਜਾਣਗੇ, ਏਦਾਂ ਨਹੀਂ ਹੈ ਸਿੰਗਲ ਸਿੰਗਲ ਕਲਰ।
ਵੀਡੀਓ ਨੂੰ ਕਰ ਲਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਮੇਨ ਬਾਜ਼ਾਰ ਕੁਰਾਲੀ।
ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਣ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆ ਲੋ ਜੀ, ਸਾਰਾ ਗਲੇ ਤੇ ਡਿਜ਼ਾਈਨ ਆ, ਪੱਲੇ ਤੇ ਵੀ ਡਿਜ਼ਾਈਨ ਆ, ਬੈਕ ਤੇ ਵੀ ਡਿਜ਼ਾਈਨ ਆ। ਕਿੰਨੇ ਦੀ? ਗਿਆਰਾਂ ਸੌ ਨੜਿੰਨਵੇਂ ਰੁਪਏ ਦੀ ਨਾਰਕਲੀ, ਨਾਲ ਦੁਪੱਟਾ ਵੀ ਹੈਗਾ ਜੀ।
ਆ ਲੋ, ਡਿਜ਼ਾਈਨਿੰਗ ਕਰ ਲਓ ਚੈੱਕ, ਫੁੱਲ ਢਾਈ ਢਾਈ ਮੀਟਰ ਦੇ ਦੁਪੱਟੇ ਕਰਤਾ, ਬਹੁਤ ਵੱਡਾ ਫਾਇਦਾ। ਡਿਜ਼ਾਈਨਿੰਗ ਕਰੀ ਜਾਓ ਚੈੱਕ। ਆ ਲੋ ਜੀ, ਇੱਕ ਆਹ ਦੇਖੋ ਮਹਿੰਦੀ ਕਲਰ ਦਾ ਪੀਸ, ਬਾਜ਼ਾਰ 'ਚ ਵਿਕ ਰਿਹਾ ਪੈਂਤੀ ਸੌ ਦਾ, ਬਾਜ਼ਾਰ 'ਚ ਵਿਕ ਰਿਹਾ ਚਾਰ ਹਜ਼ਾਰ ਦਾ, ਪਰ ਏਕੇ ਕਲੈਕਸ਼ਨ ਨੇ ਕਿੰਨੇ ਦਾ ਕਰਤਾ? ਗਿਆਰਾਂ ਸੌ ਨੜਿਨਵੇਂ ਰੁਪਏ ਦਾ, ਪਿਓਰ ਅਨਾਰਕਲੀ।
ਗਿਆਰਾਂ ਸੌ ਨੜਿਨਵੇਂ ਦਾ।
ਇਤੇ ਸਸਤੀ ਕੋਈ ਦੇ ਦੇਵੇ, ਦਸ ਲੱਖ ਰੁਪਏ ਇਨਾਮ ਦਊਂਗਾ।
ਦਾ ਕੱਪੜਾ ਹੈ ਜੀ ਤੇ ਬਾਟਮ ਵੀ ਪਿਓਰ ਦੀ ਹੋਏਗੀ।
ਫੁੱਲ ਪਿਓਰ ਦੀ ਸਲਵਾਰ ਆ, ਫੁੱਲ ਪਿਓਰ ਦੀ ਅਨਾਰਕਲੀ ਹੈ, ਪਿਓਰ ਚਨੌਨ ਦਾ ਦੁਪੱਟਾ ਲੱਗਿਆ ਵਾ। ਬਾਜ਼ਾਰ 'ਚ ਵਿਕਰੀ ਪੈਂਤੀ ਸੌ, ਬਾਜ਼ਾਰ 'ਚ ਵਿਕਰੀ ਚਾਰ ਹਜ਼ਾਰ, ਪਰ ਏਕੇ ਕਲੈਕਸ਼ਨ ਨੇ ਕਿੰਨੇ ਦੀ ਕਰਤੀ? ਗਿਆਰਾਂ ਸੌ ਨੜਿਨਵੇਂ ਰੁਪਏ ਦੀ।
ਸਿਰਫ ਗਿਆਰਾਂ ਸੌ ਨੜਿਨਵੇਂ।
ਆ ਲੋ ਜੀ, ਇੱਕ ਅਨਾਰਕਲੀ ਆ ਵੀ ਚੈੱਕ ਕਰਾ ਦਿਓ, ਕਿੰਨਾ ਪਿਆਰਾ ਪੀਸ ਹੈ, ਬੁਟੀਕ ਸਟਾਈਲ ਪੀਸ ਹੈ।
ਲਓ ਜੀ, ਕਰਾਓ ਜੀ ਨਿਗਾਹ ਇੱਧਰ ਦੀ।
ਆ ਲੋ ਜੀ, ਇਹ ਕਿੰਨੇ ਦੀ ਹੈ ਜੀ?
ਇਹ ਅਠੱਤੀ ਸੌ ਪੰਜਾਹ ਦੀ ਹੈ ਜੀ।
ਕਿੰਨੇ ਦੀ ਹੈ ਜੀ? ਤੇਤੀ ਸੌ ਪੰਜਾਹ, ਇਹ ਕਿੰਨੇ ਦੀ? ਚੌਦਾਂ ਸੌ ਨੜਿਨਵੇਂ ਰੁਪਏ ਦੀ। ਆ ਪਲਾਜ਼ੋ ਸੂਟ ਕਿੰਨੇ ਦਾ ਵੀਰ ਜੀ?
ਇਹ ਬਾਈ ਸੌ ਨੱਬੇ ਦਾ ਜੀ।
ਇਹ ਬਾਈ ਸੌ ਨੱਬੇ ਵਾਲਾ ਕਰਤਾ ਏਕੇ ਕਲੈਕਸ਼ਨ ਦੇ ਚੌਦਾਂ ਸੌ ਰੁਪਏ ਦਾ।
ਸਿਰਫ ਚੌਦਾਂ ਸੌ ਦਾ ਜੀ।
ਆ ਲੋ ਜੀ, ਇਹ ਕਿੰਨੇ ਦਾ ਜੀ?
ਆ ਲਓ ਜੀ, ਜਰੀ ਦਾ ਕੰਮ ਕਰੋ ਚੈੱਕ।
ਸਾਰਾ ਫਰੰਟ ਤੇ ਵਰਕ ਹੈ, ਬੈਕ ਤੇ ਵਰਕ ਵੁਰਕ ਹੈ, ਖਾਲੀ ਹੋਈ ਹੈ।
ਬੈਕ ਤੇ ਵਰਕ ਫੁੱਲੀ ਹੈਵੀ ਦੇ ਵਿੱਚ।
ਉਹ ਵਾਹ ਜੀ ਵਾਹ, ਕਿੰਨਾ ਸੋਹਣਾ ਪੀਸ ਹੈ, ਵਾਹ ਜੀ ਵਾਹ।
ਹੈਵੀ ਦੁਪੱਟਾ।
ਜੀ ਅਰਵਿੰਦ ਬੰਸਲ ਜੀ, ਚੈੱਕ।
ਆ ਲਓ ਜੀ, ਪੰਤਾਲੀ ਸੌ ਵਾਲਾ ਜੀ ਇਹ।
ਪੰਤਾਲੀ ਸੌ ਦਾ ਕਿੰਨੇ ਦਾ ਪੈਣਾ? ਅਠਾਰਾਂ ਸੌ ਰੁਪਏ ਦਾ ਸਿਰਫ।
ਸਿਰਫ ਅਠਾਰਾਂ ਸੌ ਦਾ ਜੀ।
ਏਕੇ ਕਲੈਕਸ਼ਨ ਨੇ ਲਾਤੀ ਪੰਜ ਦਿਨਾਂ ਦੀ ਭਾਰੀ ਸੇਲ।
ਨੜਿਨਵੇਂ।
ਸਤਾਰਾਂ ਸੌ ਨੜਿਨਵੇਂ ਰੁਪਏ ਦਾ ਪੈਣਾ ਜੀ। ਏਕੇ ਕਲੈਕਸ਼ਨ ਨੇ ਲਾਤੀ ਪੰਜ ਦਿਨਾਂ ਦੀ ਭਾਰੀ ਸੇਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਤੁਹਾਡਾ ਏਕੇ, ਤੁਸੀਂ ਮੇਰਾ ਮਾਨ।